Big baler ਕਰੋਨੇ ਦਾ, big baler, big pack ਯਾਨੀ ਕਿ ਵੱਡੀ ਭਰੀ ਵਾਲਾ, ਤੇ ਨਾਲ ਇਕਵੰਜਾ ਤੀਹ M tractor John Deere Gurusar Kaunke ਦੇ ਵਿੱਚ ਚੱਲ ਰਿਹਾ। ਪਰ ਜਿਹੜਾ ਇਹ ਵੀਰ ਆਪਣਾ ਸੋਨੂ ਕੌਂਕੇ ਕਲਾਂ ਪਿੰਡ ਤੋਂ ਇਸ ਟਾਈਮ ਆਪਣੇ ਪ੍ਰਿਤਪਾਲ ਵੀਰ ਦੇ ਖੇਤ ਦੇ ਵਿੱਚ ਚੱਲ ਰਿਹਾ ਪਿੰਡ ਗੁਰੂਸਰ ਕੌਂਕੇ ਦੇ ਵਿੱਚ। ਜਿਹੜਾ ਬੇਲਰ ਆ ਸੋਨੂ ਵੀਰ ਲੈ ਕੇ ਆਇਆ ਹੋਇਆ। ਵੀਰ ਹੋਣਾ ਕੋਲੇ ਪਹਿਲਾਂ ਵੀ ਬੇਲਰ ਹੈਗੇ ਆ ਭਰੀ ਵਾਲੇ, ਸਿੱਧੀ ਭਰੀ ਵਾਲੇ ਜਿਹੜੇ ਆਪਾਂ ਛੋਟੇ ਬੇਲਰ ਕਹਿ ਦਈਏ ਹਨਾ, ਤੇ ਇਹ big baler ਲੈ ਕੇ ਆਇਆ ਵੀਰ ਹੋਣੀ ਦੋ ਹਜ਼ਾਰ ਪੱਚੀ ਦੇ ਵਿੱਚ। ਹੋਣੀ ਆਹ ਸੱਤਵੇਂ ਅੱਠ ਮਹੀਨੇ ਦੇ ਵਿੱਚ ਲੈ ਕੇ ਆਇਆ ਸੀ, ਤੇ ਪਹਿਲਾਂ ਸੋਨੂ ਵੀਰ ਆਪਣਾ ਹਰਿਆਣੇ ਦੇ ਵਿੱਚ ਸੀਜ਼ਨ ਲਾ ਕੇ ਆਇਆ ਵਾ, ਤੇ ਕੰਮ ਕਾਰ ਪੂਰਾ ਵਧੀਆ, ਮਿਹਨਤੀ ਬੰਦੇ ਆ, ਜਾਣੀ ਕਿ ਪੂਰਾ ਵਧੀਆ ਕੰਮ ਕਰਦੇ ਆ। ਜਾਣੀ ਕਿ ਪਹਿਲਾਂ ਤੋਂ ਹੀ ਇਹ ਜਾਣੀ ਕਿ ਵੀ ਕੰਮ ਕਰਦੇ ਆ, ਮਤਲਬ ਵੀ ਪਹਿਲਾਂ ਵੀ ਇਹ ਆਪਣਾ ਜਿਹੜੀ ਹਲਦੀ ਆ, ਜਿਹੜੀ ਔਰਗੈਨਿਕ ਹਲਦੀ ਜਾਣੀ ਕਿ ਪੈਦਾਵਾਰ, ਹਲਦੀ ਦੀ ਪੈਦਾਵਾਰ ਕਰਦੇ ਆ ਔਰਗੈਨਿਕ ਹਲਦੀ ਦੀ। ਆਪਣੇ ਇਹਨਾਂ ਦਾ ਖੇਤ ਆ ਕਿਲੀ ਵਾਲੇ ਰਾਹ ਦੇ ਉੱਤੇ, ਵੀਰ ਹੋਣਾ ਦਾ ਘਰ ਆ, ਉੱਥੋਂ ਤੁਸੀਂ ਹਲਦੀ ਲੈ ਸਕਦੇ ਆ। ਸੋਨੂ ਵੀਰ ਦਾ ਨਾਮ ਆ, ਜਦੋਂ ਮਰਜ਼ੀ ਆ ਕੇ। ਔਰਗੈਨਿਕ ਹਲਦੀ ਆ ਇਹਨਾਂ ਇਹਨਾਂ ਵੀਰ ਹੋਣਾ ਕੋਲੇ, ਜਾਣੀ ਕਿ ਬਿਨਾਂ ਬਿਨਾਂ ਰੇਹਾਂ ਸਪਰੇਹਾਂ ਤੋਂ ਹਲਦੀ ਹਲਦੀ ਦਾ ਕੰਮ ਕਰਦੇ ਆ। ਤੇ ਨਾਲ ਆਹ big baler ਦਾ ਕੰਮ ਇਹਨਾਂ ਨੇ ਐਤਕੀ ਆਹ ਕੀਤਾ big baler ਦਾ। ਤੇ ਪਹਿਲਾਂ ਵੀਰ ਵੀਰ ਹੋਣਾ ਕੋਲੇ ਛੋਟੇ ਬੇਲਰ ਹੁੰਦੇ ਸੀਗੇ, ਤੇ ਉਹ ਵੀ ਇਸ ਟਾਈਮ ਨਾਲ ਉਹ ਵੀ ਹੈਗੇ ਆ, ਤੇ ਹਰਿਆਣੇ ਦੇ ਵਿੱਚ ਲਾ ਕੇ ਆਏ ਆ ਸੀਜ਼ਨ। ਤੇ ਕਿੱਲੇ ਦੀਆਂ ਬਾਈ ਮੇਰੇ ਹਿਸਾਬ ਨਾਲ ਭਰੀਆਂ ਬਣਾਉਂਦੇ ਹੋਣਗੇ ਵੱਧ ਤੋਂ ਵੱਧ ਇਹ, ਯਾਨੀ ਕਿ ਮੰਨ ਕੇ ਚਲੋ ਬੇਲਰ ਬਣਾਊਗਾ ਤਕਰੀਬਨ ਚਾਰ ਕੁ ਬਣਾਉਂਦਾ ਹੋਊ ਕਿੱਲੇ ਦੀਆਂ, ਅੰਦਾਜ਼ਾ ਜਾਵਾ, ਬਾਕੀ ਚੱਲਦਾ ਆਪਾਂ ਪਤਾ ਲੱਗ ਜੂਗਾ। ਇੱਕ ਉਹ ਬਣਾਤੀ, ਇੱਕ ਆਹ ਬਣਾਤੀ ਆ, ਇੱਕ ਆਹ ਬਣੀ ਪਈ ਆ, ਬਾਕੀ ਉਹ ਆਉਂਦੀ ਆ ਮਗਰ। ਯਾਨੀ ਕਿ ਇੱਕ ਤਾਂ ਪਹਿਲਾਂ ਮਗਰੋਂ ਉਹ ਘਰ ਦੇ ਕੋਲੋਂ ਕਰਕੇ ਆਏ ਆਪਣੇ ਘਰ ਦੇ ਕੋਲੋਂ ਹੀ, ਇੱਕ ਤਾਂ ਜਾਣੀ ਕਿ ਉਹੀ ਵਿੱਚ ਸੀਗੀ ਨਾਲ, ਉਹ ਵਿੱਚ ਨਾਲ ਬਣੀ ਜਾਂਦੀ ਸੀਗੀ, ਅੱਧਿਓਂ ਵੱਧ ਉਹ ਵਿੱਚ ਬਣ ਗਈ ਹੋਣੀ ਆ। ਜਦੋਂ ਉਹ ਪੂਰੀ ਹੋ ਜਾਂਦੀ ਆ ਆਪਦੇ ਸੱਤ ਅੱਠ ਕੁਆਂਟਲ ਦੀ ਤਕਰੀਬਨ ਬਣਾਉਂਦਾ, ਸੱਤ ਤੋਂ ਅੱਠ ਕੁਆਂਟਲ ਦੀ। ਜਦੋਂ ਉਹ ਪੂਰੀ ਹੋ ਗਈ ਉਹਨੇ ਪ੍ਰੈਸ਼ਰ ਨੇ ਕੱਢ ਦੇਣੀ ਆ ਬਾਹਰ। ਤੇ ਹਾਂ ਇਕੱਲੇ ਦੀਆਂ ਚਾਰ ਕੀ ਬਣਾਉਂਦਾ ਹੋਊ ਵੱਧ ਤੋਂ ਪੰਜ ਚਾਰ ਜਾਂ ਪੰਜ ਚਾਰ ਜਾਂ ਪੰਜ। ਬਾਕੀ ਆਪਾਂ ਸੋਨੂ ਵੀਰ ਨੂੰ ਪੁੱਛ ਲੈਂਦੇ ਆ ਵੀ ਕਿਵੇਂ ਆ। ਇਹ ਸੋਨੂ ਵੀਰ ਆਪਣੇ ਕੌਂਕੇ ਕਲਾਂ ਪਿੰਡ ਤੋਂ ਆ, ਕਿਲੀ ਵਾਲਾ ਰਸਤਾ ਵੱਜਦਾ ਉੱਥੇ ਵੀਰ ਹੋਣਾ ਦੀ ਆਦਾ ਫਾਰਮ ਆ, ਉੱਥੇ ਜਾਣੀ ਕਿ ਹਲਦੀ ਵਗੈਰਾ ਔਰਗੈਨਿਕ ਹਲਦੀ ਵਗੈਰਾ ਪੈਦਾ ਕਰਦੇ ਆ। ਉੱਥੋਂ ਆਪਾਂ ਉਹਨਾਂ ਤੋਂ ਹਲਦੀ ਵਗੈਰਾ ਤੁਸੀਂ ਆਪਾਂ ਲੈ ਸਕਦੇ ਆ ਬਿਨਾਂ ਰੇਹਾਂ ਸਪਰੇਹਾਂ ਤੋਂ। ਬਾਕੀ ਜਿਹੜੇ big baler ਦੀ ਗੱਲ ਕਰੀਏ ਤਾਂ ਇਹ ਇੱਕ ਸੌ ਤੀਹ ਐਚ ਪੀ ਦੇ ਵਿੱਚ ਟਰੈਕਟਰ ਆਉਂਦਾ ਵਾ, ਜਿਹੜਾ ਨਾਲ ਇਹਦੇ ਚੱਲਦਾ John Deere ਇਕਵੰਜਾ ਤੀਹ m। ਤੇ ਵੀਰ ਹੋਣਾ ਨੇ ਇਸ ਸਾਲ ਹੀ ਲਿਆ ਹੁਣ ਹੀ ਦੋ ਹਜ਼ਾਰ ਪੱਚੀ ਦੇ ਵਿੱਚ ਸੱਤਵੇਂ ਅੱਠਵੇਂ ਮਹੀਨੇ ਦੇ ਵਿੱਚ ਜਿਹੜੇ ਜਿਹੜੇ ਬੇਲਰ ਅੱਠਵੇਂ ਮਹੀਨੇ ਜਿਹੜੇ ਬੇਲਰ ਆਏ ਸੀਗੇ ਉਹ ਬੇਲਰ ਲਏ ਆ ਵੀਰ ਹੋਣਾ ਨੇ ਤੇ ਚੱਲ ਰਹੇ ਨੇ। ਤੇ ਰੈਕ ਪਹਿਲਾਂ ਵੀਰ ਹੋਣੀ ਪਹਿਲਾਂ ਆ ਕੇ ਪਹਿਲਾਂ ਵੀਰ ਹੋਣਾ ਦੇ ਟਰੈਕਟਰ ਪਹਿਲਾਂ ਰੈਕ ਮਾਰ ਗਏ, ਤੇ ਭਰੀਆਂ ਹਾਲ ਤੱਕ ਕੱਢੀਆਂ ਨੇ ਇਹਨਾਂ ਨੇ ਇੱਕ ਤੇ ਦੋ ਤਿੰਨ ਤੇ ਚਾਰ, ਤੇ ਬਾਕੀ ਪੰਜਵੀਂ ਅੰਦਰ ਚੱਲ ਰਹੀ ਆ, ਤੇ ਹੁਣ big baler ਦੇ ਵਿੱਚ ਚੱਲ ਰਹੀ ਹੈ, ਬਣ ਰਹੀ ਆ।
ਜਾਣੀ ਕਿ ਸੌਖਾ ਹੋ ਗਿਆ ਹੁਣ, ਜਾਣੀ ਕਿ ਭਰੀਆਂ ਭੂਰੀਆਂ ਟੈਨਸ਼ਨ ਖਤਮ ਹੋ ਗਈ ਆ ਵੀ ਪਰਾਲੀ ਨੂੰ ਕਿੱਥੇ ਸਾਂਭਾਂਗੇ ਜਾਂ ਉਹ ਕਰਾਂਗੇ ਨਾ। ਤੇ ਹੁਣ ਤਾਂ ਸਾਰਾ ਕੁਛ ਇੱਦਾਂ ਹੀ ਚੱਲਦਾ ਵਾ, ਵਧੀਆ ਸਿਸਟਮ ਆ ਸਾਰਾ, ਪੂਰਾ ਵਧੀਆ ਵਾ ਕੰਮ, ਲੋਟ ਆ। ਦੇਖੋ ਹੁਣ ਜਿਵੇਂ ਜਿਵੇਂ ਭਰੀ ਜਾਣ ਭਰੀ ਬਣੀ ਜਾਣੀ ਆ, ਉਵੇਂ ਉਵੇਂ ਭਰੀ ਗਾਂਹ ਦੀ ਗਾਂਹ ਬਣਦੀ ਤੁਰੀ ਆਉਣੀ ਆ, ਗਾਂਹ ਦੀ ਗਾਂਹ ਭਰੀ ਉਵੇਂ ਗਾਂਹ ਦੀ ਗਾਂਹ ਬਣੀ ਆਉਣੀ ਆ, ਬਾਹਰ ਨਿਕਲ ਜਾਣੀ ਆ ਭਰੀ ਆਈ ਬਸ ਬਣੀ ਬਣੀ ਬਣਾਈ ਆਈ। ਜਦੋਂ ਐਨ ਵੜ ਗਈ, ਜਦੋਂ ਅੰਦਰ ਪ੍ਰੈਸ਼ਰ ਬਣ ਗਿਆ, ਤਕਰੀਬਨ ਸੱਤ ਤੋਂ ਅੱਠ ਕੁਆਂਟਲ ਦੀ ਭਰੀ ਬਣਾਉਂਦਾ ਵਾ। ਤੇ ਵੱਟਾਂ ਵੁੱਟਾਂ ਉੱਤੋਂ ਦੀ ਵੀਰ ਥੋੜ੍ਹਾ ਦੇਖ ਕੇ ਹੌਲੀ ਹੌਲੀ ਆਪ ਹੀ ਲੰਘਾ ਲੈਂਦੇ ਨੇ। ਇੱਕ ਉਹ ਬਣ ਗਈ ਆ ਆਹ ਲਾਈਨ ਦੇ ਵਿੱਚ, ਤੇ ਆ ਦੂਜੀ ਬਣੀ ਜਾਂਦੀ ਆ ਇਹਦੀ, ਬਸ ਬਾਹਰ ਆਉਣ ਵਾਲੀ ਹੈ, ਬਸ ਨਿਕਲਣ ਵਾਲੀ ਹੈ ਬਾਹਰ, ਬਸ ਉਹਦੇ ਵਿੱਚ big baler ਦੇ ਵਿੱਚੋਂ। ਤੇ ਜਾਣੀ ਕਿ ਦੂਜੀ ਜਾਣੀ ਕਿ ਬਸ ਆਹ ਲਾਈਨ ਦੇ ਵਿੱਚ ਜਾਣੀ ਕਿ ਮੰਨ ਲਓ ਆਹ ਦੋ ਕੁ ਕਿੱਲਿਆਂ ਦੀ ਲੰਬਾਈ ਆ ਜੀ ਆਹ, ਬਸ ਕਿੱਲੇ ਕਰੀ ਆਹ, ਕਿੱਲੇ ਕਰੀ ਆਹ, ਤੇ ਬਸ ਲੰਬਾਈ ਦੇ ਵਿੱਚੋਂ ਦੋ ਕੀ ਨਿਕਲਦੀਆਂ ਨੇ। ਜਾਣੀ ਕਿ ਵੀ ਕੰਮ ਦਾ ਜਜ਼ਬਾ ਹੋਣਾ ਚਾਹੀਦਾ ਵਾ। ਕੰਮ ਤਾਂ ਇੰਡੀਆ ਦੇ ਵਿੱਚ ਵੀ ਵਾਧੂ ਨੇ ਆ, ਬਾਈ ਹੁਣਾਂ ਦੇ ਰੁਪਈਏ ਬਹੁਤ ਲਾਤੇ, ਪਰ ਮਿਹਨਤੀ ਵੀ ਬਹੁਤ ਜ਼ਿਆਦੇ ਆ। ਮਿਹਨਤ ਆ, ਮਿਹਨਤ ਨਹੀਂ ਛੱਡਣੀ ਚਾਹੀਦੀ ਬੰਦਿਆਂ ਨੂੰ ਬਸ। ਤੇ ਵੀਰ ਹੁਣਾਂ ਨੂੰ ਪਹਿਲਾਂ ਵੀ ਹਿਸਾਬ ਸੀਗਾ, ਪਹਿਲਾਂ ਵੀਰ ਹੁਣਾਂ ਕੋਲ ਪਹਿਲਾਂ big baler ਪਹਿਲਾਂ ਪਹਿਲਾਂ ਵੀਰ ਹੁਣਾਂ ਕੋਲ ਛੋਟੇ ਬੇਲਰ ਸੀਗੇ, ਤੇ ਹੁਣ ਵੀਰ ਹੁਣਾਂ ਨਾਲ ਆਹ big baler ਲੈ ਲਿਆ ਵਾ, ਫਾਇਦਾ ਵਾ, ਬੈਨੀਫਿਟ ਆ। ਤੇ ਬਾਕੀ ਜਦੋਂ ਬੰਦੇ ਨੂੰ ਹਿਸਾਬ ਆ ਜਾਂਦਾ, ਫਿਰ ਬੰਦਾ ਆਪਦਾ ਕੰਮ ਗਾਂਹ ਦੀ ਗਾਂਹ ਵਧਾਉਣਾ ਚਾਹੀਦਾ ਵਾ, ਤੇ ਵੀਰ ਹੁਣਾਂ ਦੇ ਵਧਾਇਆ ਵੀ ਆ। ਤੇ ਮਾਲਕ ਇਹਨਾਂ ਦੇ ਕੰਮ ਦੇ ਵਿੱਚ ਤਰੱਕੀਆਂ ਬਖਸ਼ੇ। ਜਿਹੜੇ ਵੀਰ ਭਰਾ ਕੰਮ ਕਰਦੇ ਆ, ਮਿਹਨਤ ਕਰਦੇ ਆ, ਉਹਨਾਂ ਦੇ
ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਮਹਾਰਾਜ ਤਰੱਕੀਆਂ ਬਖਸ਼ਣ, ਵਾਧਾ ਕਰਨ।
ਰੱਬ ਉਹਨਾਂ ਦੀ ਇਹ ਮਨੋਕਾਮਨਾ ਉਹਨਾਂ ਦੇ ਕੰਮਾਂ ਦੇ ਵਿੱਚ ਵਾਧਾ ਕਰੇ। ਯਾਨੀ ਕਿ ਜਿਵੇਂ ਇਹ ਵੱਡੇ ਬੇਲਰ ਆ ਨਾ, ਜਿਵੇਂ ਜਿਵੇਂ big baler ਆ, ਜਿਵੇਂ ਇਹਨਾਂ ਦਾ ਏਰੀਆ ਵੱਡਾ ਹੋਵੇ, ਪੰਜਾਹ ਸੱਠ ਕਿੱਲੇ ਹੋਣ ਇਕੱਠੇ, ਤੇ ਮੈਂ ਕਹਿੰਦਾ ਬਾਈ ਟਾਈਮ ਨਹੀਂ ਟਾਈਮ ਨਹੀਂ ਲੰਘਾ ਲੈਣਗੇ ਪੰਜਾਹ ਕਿੱਲੇ ਸੱਠ ਕਿੱਲੇ ਦਾ। ਐਂ ਜਾਣੀ ਪੱਟ ਪੁੱਟ ਕੇ ਕਿਤੇ ਹੋਰ ਪਾਸੇ ਲੈ ਕੇ ਜਾਣਾ, ਚਾਰ ਕਿਲੋਮੀਟਰ ਗਾਂਹ ਲੈ ਕੇ ਜਾਣਾ, ਦਸ ਕਿਲੋਮੀਟਰ ਗਾਂਹ ਲੈ ਕੇ ਜਾਣਾ, ਉਦੋਂ ਥੋੜ੍ਹੀ ਜਿਹੀ ਪ੍ਰੋਬਲਮ ਆ ਸਕਦੀ। ਉਦੋਂ ਨਾਲ ਟਾਈਮ ਯਾਨੀ ਕਿ ਸੜਕਾਂ ਦੇ ਉੱਤੇ ਬਾਹਲਾ ਜ਼ਿਆਦਾ ਲੱਗ ਸਕਦਾ ਇਹਨੂੰ, ਨਹੀਂ ਤਾਂ ਅਦਰਵਾਇਜ਼ ਤਾਂ ਬਾਈ ਯਾਰ ਚੱਕ ਦੂ ਫੱਟੇ ਵਧੀਆ ਮਹਾਰਾਜ ਦੀ ਕਿਰਪਾ ਨਾਲ, ਕਿਉਂਕਿ ਭਰੀਆਂ ਭੁਰੀਆਂ ਵੱਡੀਆਂ ਨਿਕਲਦੀਆਂ ਨੇ, ਕੰਮ ਸੈੱਟ ਆ। ਯਾਨੀ ਕਿ ਵੀ ਤਾਂ ਵਧੀਆ ਕੰਮ ਉਵੇਂ ਨਿਬੜਦਾ ਵੀ ਬਹੁਤ ਆ। ਜ਼ਿਮੀਂਦਾਰ ਨੂੰ ਵੀ ਇਹ ਚੀਜ਼ ਦਾ, ਜਿੰਨੀ ਮਸ਼ੀਨਰੀ ਵੱਡੀ ਆਉਂਦੀ ਆ, ਜਿਹੜਾ ਵੀਰ ਭਰਾ ਨੇ ਕਿਰਾਏ ਦਾ ਕੰਮ ਕਰਨਾ ਉਹਨਾਂ ਨੂੰ ਵੀ ਬੈਨੀਫਿਟ ਆ, ਜਿਹੜੇ ਵੀਰ ਭਰਾਵਾਂ ਨੇ ਕਿਰਾਏ 'ਤੇ ਕੰਮ ਕਰਾਉਣਾ ਉਹਨਾਂ ਨੂੰ ਵੀ ਬੈਨੀਫਿਟ ਆ, ਕਿਉਂਕਿ ਕੰਮ ਜਿਹੜਾ ਕੰਮ ਚੌਂ ਚੌਂ ਦਿਨਾਂ ਦਾ, big baler ਵਰਗੇ ਮਸ਼ੀਨਾਂ ਵਰਗੇ ਉਹ ਇੱਕ ਦਿਨ ਦੇ ਵਿੱਚ ਕੰਮ ਕਰਕੇ ਤੁਰ ਜਾਂਦੀਆਂ ਨੇ, ਕੁਛ ਘੰਟੇ ਦੇ ਵਿੱਚ ਹੀ ਕਰ ਦਿੰਦੀਆਂ ਨੇ। ਆਪਾਂ ਇਹ ਚੀਜ਼ ਕਹਿ ਸਕਦੇ ਹਾਂ। ਆ ਫੇਰ ਦੇਖ ਲਓ, ਚਲੋ ਇੱਕ ਤੇ ਦੂਜੀ ਆ ਆਉਂਦੀ ਆ। ਜਾਣੀ ਕਿ ਰੈਕ ਰੂਕ ਵੱਜਾ ਹੋਵੇ ਤਾਂ ਟਾਈਮ ਸਾਰੀ ਬਾਅਦ ਬੰਦਾ ਵਿਹਲਾ ਕਰ ਦਿੰਦਾ big baler ਜਾਂ ਇਕੱਲਿਆਂ ਨੂੰ। ਪਰਾਲੀ ਕੁਛ ਸਮੇਂ ਵਿੱਚ ਹੀ ਚੱਕ ਦਿੰਦਾ ਸਾਰੀ, ਇਕੱਠਾ ਕੁੱਠਾ ਮਾਰ ਕੇ ਸਮੇਟ ਦਿੰਦੇ ਆ। ਤੇ ਬਾਕੀ ਇਉਂ ਆ ਵੀ ਆਹ ਬੰਦੇ ਦੇ ਆਹ ਚਾਹੇ ਚਾਰ ਬੰਦੇ ਲਾ ਕੇ ਤਾਂ ਵੀ ਨੀ ਚੱਕੀ ਜਾਣੀ, ਤਾਂ ਵੀਰ ਹੋਣਾ ਕੋਲੇ ਨਾਲ ਉਹ ਲੋਡਰ ਬਣੇ ਹੋਏ ਟਰੈਕਟਰਾਂ ਦੇ ਉੱਤੇ, ਲੋਡਰਾਂ ਚੱਕ ਚੱਕ ਟਰਾਲੀਆਂ ਦੇ ਵਿੱਚ ਵੀਰ ਹੋਣਾ ਦੇ ਛੱਡ ਦੇਣੀਆਂ ਨੇ। ਕੱਲ੍ਹ ਨੂੰ ਬਾਹਣ ਜਾਂ ਅੱਜ ਸ਼ਾਮ ਨੂੰ ਜਾਂ ਸਵੇਰ ਨੂੰ ਬਾਹਣ ਸਾਰਾ ਖਾਲੀ, ਵਾਹ ਪੂਰਾ ਨਜ਼ਾਰਾ।
ਭਾਰੀ ਹੋ ਜਾਂਦੀ ਆ।
ਯਾਨੀ ਕਿ ਪੰਜ ਛੇ ਦੀ ਆਮ ਬਣਾਉਂਦਾ ਵਾ, ਜੇ ਉਦੋਂ ਉੱਪਰ ਜੇ ਆਪਾਂ ਬਣਾਉਂਦੇ ਆ ਤਾਂ ਫਿਰ ਗੱਠ ਖੁੱਲਣ ਦਾ ਡਰ ਆ।
ਹਾਂ, ਪੰਜ। ਹਾਂ, ਖੁੱਲਣ ਦਾ ਡਰ।
ਠੀਕ ਆ। ਹੁਣ ਵਾ ਗੱਠ ਖੁੱਲ ਜਾਂਦੀ ਆ, ਗੱਠ ਖੁੱਲਣ ਦਾ ਖੁੱਲਣ ਦਾ ਸਾਰੀ ਨਹੀਂ ਖੁੱਲਦੀ, ਗੱਠ ਖੁੱਲਣ ਦਾ ਡਰ ਹੋ ਜਾਂਦਾ।
ਇੱਕ ਗਾਠੀ ਖੁੱਲ ਜਾਂਦੀ ਆ ਫਿਰ। ਹਾਂ, ਉਵੇਂ ਸਾਰੇ ਨਹੀਂ ਖੁੱਲਦੇ ਫਿਰ ਇੱਕ। ਹਾਂ ਹਾਂ, ਡਰ ਹੀ ਆ, ਉਵੇਂ ਖੁੱਲਦੀ ਨਹੀਂ, ਪੱਕਾ ਨਹੀਂ।
ਡਰ ਹੀ ਆ ਵੀ ਖੁੱਲ ਖੁੱਲ। ਹਾਂ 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 ਵੀ ਖੁੱਲ ਕੇ ਫਿਰ ਸਾਰਾ ਕੰਮ ਤਾਮਜਾਮ ਖਰਾਬ ਹੋ ਜਾਂਦਾ।
ਫਿਰ ਆ ਫਿਰ ਖੁੱਲ ਗਈ ਫਿਰ। ਇੱਕ ਇਹ ਵੀ ਆ, ਫਿਰ ਜੇ ਖੁੱਲ ਜਾਂਦੀ ਨਾ, ਫਿਰ ਦੁਬਾਰਾ ਬਣਾਉਣੀ ਬਹੁਤ ਔਖੀ ਹੈ, ਕਿਉਂਕਿ ਫਿਰ ਇਕੱਠੀ ਵਾਲੀ।
ਹਾਂ, ਕਿੰਨੇ ਕਿੱਲੇ ਸ਼ਾਮ ਤੱਕ ਕੱਢ ਦਿੰਦੇ ਵੀ ਅੰਦਾਜ਼ਾ
ਸੌ ਸੌ ਤਾਂ ਪੱਕਾ ਹੀ ਆ, ਇੱਕ ਸੌ ਵੀਹ ਹਨੇਰੇ ਤੱਕ, ਸੁਬਾਹ ਦੇ ਦੋ ਢਾਈ ਵਜੇ ਤੱਕ।
ਕੱਢ ਦਿੰਦੀ ਆ? ਯਾਨੀ ਕਿ ਰੈਕ ਰੂਕ ਮੂਹਰੇ ਟਾਈਮ ਸਿਰ ਵੱਜਾ ਹੋਵੇ ਤਾਂ ਮੰਨ ਲਾ ਵੀ ਸੌ ਕਿੱਲਾ ਟੱਪ ਜਾਂਦਾ, ਸੌ ਕਿੱਲਾ ਟੱਪ ਜਾਂਦਾ।
ਹਾਂ ਹਾਂ, ਸੌ। ਜੇ ਇੱਕ ਥਾਈਂ ਇੱਕ ਰਾਹ ਵਾ, ਜਿਵੇਂ ਹੁਣ ਇੱਕ ਰਾਹ ਹੈਗਾ ਡੇਢ ਸੌ ਕਿੱਲਾ।
ਉਹ ਮੈਂ ਅੱਗੇ ਵੀ ਆਹੀ ਗੱਲ ਮੈਂ ਕਰਦਾ ਸਾਡੇ ਵੀਡੀਓ ਦੇ ਵਿੱਚ, ਮੈਂ ਕਿਹਾ ਵੀ ਪੱਟ ਪਟਈਆ ਕਰਨ ਦੇ ਵਿੱਚ ਟਾਈਮ ਬਹੁਤ ਖਰਾਬ ਹੋ ਜਾਂਦਾ।
ਹੂੰ। ਹਾਂ, ਉਦੋਂ ਟਾਈਮ ਹੁੰਦਾ।
ਵੀ ਇੱਥੇ ਵੀ ਉਹੀ ਜੇ ਮੰਨ ਲਓ ਵੀ ਅੱਸੀ ਪਚਾਸੀ ਕਿੱਲੇ ਹੋਣ, ਸੱਤਰ ਸੱਤਰ ਕਿੱਲੇ ਹੋਣ, ਤਾਂ ਬੰਦਾ ਦੁਪਹਿਰ ਨੂੰ ਲਵੇਟ ਦਿੰਦਾ, ਦੁਪਹਿਰ ਨੂੰ ਲਵੇਟ ਕੇ ਬੰਦਾ ਤੁਰ ਜਾਂਦਾ ਨਾ।
ਹਾਂ, ਫੇਰ ਤਾਂ ਲਵੇਟਦਾ ਲਵੇਟਦਾ ਆਰਾਮ। ਹਾਂ, ਇਹ ਹਰਿਆਣੇ ਬਣਾ ਕੇ ਆਏ, ਉੱਥੇ ਲਗਾਤਾਰ ਆਏ ਇਕੱਠੇ ਹੀ ਸੀਗੇ।
ਅੱਛਾ।
ਸੌ ਸੱਤਰ ਸੱਤਰ ਅੱਸੀ ਅੱਸੀ ਕਿੱਲੇ ਆਏ ਨਾਲ ਦੀ ਨਾਲ।
ਹੂੰ ਹੂੰ ਆਹੋ, ਟੱਕ ਇਕੱਠੇ ਹੀ ਮਿਲ ਜਾਂਦਾ ਬੰਦਾ, ਸੌ ਸੌ ਕਿੱਲਾ, ਇੱਕ ਸੌ ਦਸ ਦਾ ਵੀਹ ਵੀਹ ਕਿੱਲੇ ਇਕੱਠੇ ਬੰਦਾ ਲੰਘਾਈ ਜਾਂਦਾ।
ਹਾਂ, ਇਕੱਠੇ ਹੀ ਉੱਥੇ। ਹੂੰ। ਹਾਂ, ਉੱਥੇ ਅਸੀਂ ਮੈਂ ਨਾ
ਤੇ ਕਿੱਲੇ ਦੀਆਂ ਕਿੰਨੀਆਂ ਕੁ ਬਣਦੀਆਂ ਕਿੱਲੇ ਦੀਆਂ ਅੰਦਾਜ਼ਾ? ਇਹ ਦੋ ਕੀ ਤਿੰਨ ਕੀ ਬਣੀਆਂ ਲੱਗਦੀਆਂ?
ਆਪ ਆਪਣੇ ਬਣਦੀਆਂ ਪੰਜ।
ਪੰਜ ਬਣਦੀਆਂ ਆਪਣੇ,
ਹਾਂ, ਪਰ ਉੱਥੇ ਤਾਂ ਮਸਾਂ ਤਿੰਨ ਜਾਂ ਦੋ ਬਣਦੀਆਂ ਸੀਗੀਆਂ ਕਿੱਲੇ 'ਚ।
ਦੋ ਜਾਂ ਤਿੰਨ ਉੱਥੇ ਬਣਦੀਆਂ। ਅੱਛਾ,
ਉੱਥੇ ਘੱਟ ਲਾਂਗਾ ਸੀ, ਇਹ ਤਾਂ ਆਪਣੇ ਤਾਂ ਵੱਧ ਆ।
ਆਪਣੇ ਲਾਂਗਾ ਭਾਰਾ ਹੋ ਜਾਂਦਾ, ਆਪਣੇ ਜਾਣੀਆਂ ਪੰਜ ਕੁ ਬਣ ਜਾਂਦੀਆਂ, ਚਾਰ ਚਾਰ ਪੰਜ ਮੰਨ ਕੇ ਚੱਲਦੇ ਆ।
ਹੂੰ। ਪੰਜ ਜਾਂ ਚਾਰ ਬਣ। ਹੂੰ।
ਸੋਨੂ ਦਾ ਨੰਬਰ ਬੋਲੀ ਕਿੰਨਾ ਵਾ ਨੰਬਰ ਸੋਨੂ ਦਾ?
ਹੈ ਸੌ ਇਕਾਨਵੇਂ ਅੱਠ ਸੌ ਨੌ ਸੈਂਤੀ ਛੇ ਸੌ ਚੁਰਾਨਵੇਂ।
ਸਤਾਨਵੇਂ ਅੱਠ ਸੌ ਨੌ
ਸੈਂਤੀ ਛੇ ਸੌ ਚੁਰਾਨਵੇਂ।
ਸੈਂਤੀ ਛੇ ਸੌ ਚੁਰਾਨਵੇਂ।
ਛੇ ਸੌ ਚੁਰਾਨਵੇਂ।
ਤੁਸੀਂ ਵੀਰ ਹੋਣਾ ਦਾ ਕੰਟੈਕਟ ਵੀ ਕਰ ਸਕਦੇ ਆ। ਜੇ ਤੁਸੀਂ ਹਲਦੀ ਲੈਣੀ ਆ ਆਰਗੈਨਿਕ ਤਾਂ ਵੀ ਤੁਸੀਂ ਵੀਰ ਹੋਣਾ ਤੋਂ ਕੰਟੈਕਟ, ਘਰ ਦੀ ਹਲਦੀ ਆ, ਤੁਸੀਂ ਹਲਦੀ ਖਰੀਦਣ ਵਾਸਤੇ ਔਰ ਆਰਗੈਨਿਕ ਬਿਨਾਂ ਰੇਹਾਂ ਸਪਰੇਹਾਂ ਵਾਲੀ, ਤਾਂ ਤੁਸੀਂ ਵੀਰ ਹੋਣਾ ਸੋਨੂ ਹੋਣਾ ਦਾ ਕੰਟੈਕਟ ਕਰ ਸਕਦੇ ਆ।
ਹਾਂ, ਘਰ ਦੀ ਹਲਦੀ। ਹੂੰ।
ਕੌਂਕੇ ਕਲਾਂ ਦੇ ਵੀਰ ਹੋਣੀ ਆ। ਤੇ ਇਸ ਟਾਈਮ ਜਿਹੜੀ ਇਹ big baler ਚੱਲਦਾ ਉਹ ਆਪਣੇ ਪਿੰਡ ਗੁਰੂਸਰ ਕੌਂਕੇ ਦੇ ਵਿੱਚ ਚੱਲਦਾ। ਇੱਥੋਂ ਵੀਰ ਹੋਣਾ ਦਾ ਘਰ ਸਿਰਫ ਦੋ ਜਾਂ ਢਾਈ ਕਿਲੋਮੀਟਰ ਦੂਰੀ ਦੇ ਉੱਤੇ ਆਪਣੇ ਇੱਥੋਂ ਗੁਰੂਸਰ ਤੋਂ ਕਿਰਿਆ ਰਸਤਾ ਵੱਜਦਾ ਵਾ ਪਿੰਡ ਕੌਂਕੇ ਕਲਾਂ। ਕੀ ਆਪਣੇ ਮੈਂਬਰ ਸਾਹਿਬ ਆ ਗਏ, ਦੱਸਣਗੇ ਬਾਕੀ। ਉਹ ਵੇ ਚੱਕਦਾ ਆ big baler ਨੂੰ ਘਾਟਾ ਕਦੇ ਪੱਟੀ ਦਾ ਵਿੱਚ ਹੀ ਸੱਟ ਲਿਆ। ਚੱਲ ਮੈਂਬਰ ਸਾਹਿਬ ਲਾਓ ਝੂਟਾ। ਠੀਕ ਆ ਠੀਕ ਆ, ਪੂਰਾ ਗਰਮੀ ਜੀ ਦੂਰ ਕਰ ਲਈਏ, ਏਸੀ 'ਚ ਬਹਿ ਗਏ।
ਵਧੀਆ ਮਿਹਨਤ ਵੀ ਆ, ਮਿਹਨਤ ਆ, ਮਿਹਨਤ ਆ। ਇੱਕ ਪਤਾ ਕੀ ਆ, ਪਹਿਲਾਂ ਬੇਲਰ ਵੀਰ ਹੋਣਾ ਕੋਲ ਐਡਾ ਕੋ ਸੋਨੂ ਹੋਣਾ ਹੈਗੇ ਕਰਕੇ ਉਹ ਹਿਸਾਬ ਆ, ਤਾਂ ਹੁਣ ਇਹਨੇ ਐਡਾ ਵੱਡੇ ਦਾ ਕੀਤਾ ਵਾ। ਤੇ ਸੋਨੂ ਆਪ ਹੀ ਚਲਾਉਂਦਾ, ਸੋਨੂ ਬੈਠਾ ਵਿੱਚ ਹੀ।
ਤੂੰ ਚਲਾਉਣਾ ਜਾਂ ਆਪਣੇ ਚਾਰ ਪੰਜ ਨਿਕਲ ਆਉਂਦੀਆਂ ਵਾ।
ਜੋ ਗੇਅਰਾਂ ਦਾ ਹਿਸਾਬ ਜਾ ਆ ਗਿਆ, ਆਪੇ ਸਾਰਾ ਕੁਝ ਕੰਮ ਲੋਟ ਆ ਜਾਣਾ ਬਸ। ਬਾਕੀ ਇਹਦੀ ਰੋਡ ਸਪੀਡ ਵੀ ਚੰਗੀ ਆ ਇਹਦੀ ਟਰੈਕਟਰ ਦੀ, ਯਾਨੀ ਕਿ ਇਹ ਮਤਲਬ ਚਾਲੀ ਤੋਂ ਪੰਜਾਹ ਦੇ ਵਿੱਚ ਵਿੱਚ ਜਾਂਦਾ ਹੋਊਗਾ, ਅੰਦਾਜ਼ਾ ਵੀ ਚਾਲੀ ਤੋਂ ਪੰਜਾਹ ਜਾਂਦਾ ਹੋਊਗਾ ਵਿੱਚ। ਤੇ ਯਾਨੀ ਕਿ ਵੀ ਸਫ਼ਰ ਸੁਫਰ ਤੇ ਵੀ ਜੇ ਲੈ ਕੇ ਜਾਣਾ, ਜਿਵੇਂ ਵੀਰ ਹੋਣੀ ਹਰਿਆਣੇ ਲਾ ਕੇ ਆਇਆ ਟਾਈਮ, ਤਾਂ ਵਧੀਆ ਰਹੇ ਹੋਣਗੇ, ਵਧੀਆ ਟਰੈਕਟਰ ਤੁਰਦਾ ਸੀ ਤੋਰੇ 'ਚ। ਬਾਕੀ ਉਹ ਆ ਵੀ ਮਿਹਨਤ ਜਾਰੀ ਰੱਖਣੀ ਚਾਹੀਦੀ ਆ, ਵੀ ਮਾਲਕ ਇੱਕ ਨਾ ਇੱਕ ਦਿਨ ਬਾਂਹ ਜ਼ਰੂਰ ਫੜਦਾ ਵਾ ਮਿਹਨਤ ਕਰਨ ਵਾਲੇ ਬੰਦਿਆਂ ਦੀ। ਤੇ ਮਿਹਨਤ ਜਾਰੀ ਵੀ ਰੱਖੋ, ਮਿਹਨਤ ਕਰਨੀ, ਜਿਹੜੇ ਬੰਦੇ ਨਹੀਂ ਵੀ ਮਿਹਨਤ ਕਰਦੇ ਮਿਹਨਤ ਕਰਨੀ ਸ਼ੁਰੂ ਕਰ ਦਿਓ, ਤੇ ਇੱਕ ਨਾ ਇੱਕ ਦਿਨ ਰਾਜ ਭਾਗ ਮਹਾਰਾਜ ਜ਼ਰੂਰ ਬਖਸ਼ਦਾ। ਤੇ ਮਾਲਕ ਜਿਹੜੇ ਵੀ ਭਰਾ ਕੰਮ ਕਰਦੇ ਆ ਜਾਂ ਜਿਹੜਾ ਕਰਨਾ ਚਾਹੁੰਦੇ ਆ, ਸਭ ਨੂੰ ਮਾਲਕ ਤਰੱਕੀਆਂ ਜ਼ਰੂਰ ਬਖਸ਼ੇ। ਤੇ ਇਦਾਂ ਹੀ ਸੋਨੂੰ ਵੀਰ ਹੋਣੀ ਆ, ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ, ਹਰ ਵਕਤ ਗੁਰੂ ਘਰ ਦੇ ਵਿੱਚ ਜਾਣਾ ਵੀ ਚਾਹੀਦਾ, ਮੱਥਾ ਵੀ ਟੇਕਣਾ ਚਾਹੀਦਾ, ਗੁਰੂ ਘਰਾਂ ਦੇ ਵਿੱਚ ਜਾਓ ਜ਼ਰੂਰ। ਆ ਫਿਰ ਸੈੱਟ ਆ ਆਹ ਬਬਲਾ ਆ ਆ ਗਿਆ ਬਬਲਾ। ਬਾਈ ਬਬਲਾ ਦੱਸਿਓ ਵੀ ਕੌਣ ਸੀਗਾ, ਕਮੈਂਟਾਂ ਜ਼ਰੂਰ ਦੱਸਿਓ, ਸਾਰਿਆਂ ਨੂੰ ਪਤਾ ਹੋਊ ਬਬਲਾ ਕੌਣ ਸੀ। ਇਹ ਇੱਕ ਸਾਡੇ ਪਿੰਡ ਦਾ ਬਬਲਾ ਮੇਰੇ, ਤੇ ਬਾਕੀ ਇੱਕ ਬਬਲਾ ਹੋਰ ਵੀ ਮਸ਼ਹੂਰ ਹੋਇਆ ਵਾ। ਉਹ ਛੋਟੀਆਂ ਹਾਲੇ ਨਾ, ਇੱਕ ਵਾਰੀ ਇੱਥੇ ਪਤਾ ਨੀ ਕਿਹਦੀ ਬੈਗ ਪਿਆ, ਇੱਕ ਹੋਰ ਛੋਟਾ ਬੇਲਰ ਚੱਲਿਆ, ਦੋ ਛੋਟਾ ਜਿਹੜਾ ਜਿਹੜਾ ਬੇੜਾ ਮੀਡੀਅਮ ਸਾਈਜ਼ ਚ ਜਿਹੜਾ, ਉਹ ਪਤਾ ਨੀ ਕਿੱਥੇ ਚੱਲਦਾ।
ਜੋਤੀ ਦੇ ਲੱਗੇ ਹੋਏ ਆ। ਆ ਜੋਤੀ ਦੇ ਆ ਇੱਥੇ ਲੈ ਕੇ ਕਾਲੇ।
ਅੱਛਾ ਆ ਖੜਿਆ ਚੱਲਣਾ ਹੋ ਲਈ ਉਹ ਉਹ ਬਣਾ ਖਣੀ ਬਣਾ ਕੰਪਨੀ।